ਅੰਮ੍ਰਿਤਸਰ ਵਿੱਚ ਪਾਸਟਰ ਪਾਵਰ ਕਾਨਫਰੰਸ ਦੇ ਵਿੱਚ ਪਾਸਟਰ ਸੰਧੂ ਵੱਲੋਂ ਜੋ ਵੀ ਬਿਸ਼ਪ, ਪਾਸਟਰ ਸਹਿਬਾਨ ਅਤੇ ਭੈਣਾਂ ਸੇਵਾ ਕਰਦੇ ਹਨ, ਉਹਨਾਂ ਲਈ ਵਿਸ਼ੇਸ਼ ਸੱਦਾ ਦਿੱਤਾ ਗਿਆ। 8 ਅਤੇ 9 ਅਕਤੂਬਰ ਮੰਗਲ ਅਤੇ ਬੁੱਧਵਾਰ ਦੀ ਕਾਨਫਰੰਸ ਦਾ ਮੁੱਖ ਹਿੱਸਾ ਬਣਨ ਲਈ ਉਹਨਾਂ ਨੇ ਕਿਹਾ ਕਿ ਐਮਵੀ ਰਿਜ਼ੋਰਟ ਸਾਹਮਣੇ ਪਟਵਾਰਖਾਨਾ ਕਚਹਿਰੀ ਰੋਡ ਅੰਮ੍ਰਿਤਸਰ ਤੁਸੀਂ ਪਹੁੰਚ ਕੇ ਇਸ ਕਾਨਫਰੰਸ ਦਾ ਹਿੱਸਾ ਬਣ ਸਕਦੇ ਹੋ। ਉੱਥੇ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਭੂ ਦੇ ਬਹੁਮੁੱਲੇ ਦਾਸ ਬ੍ਰਦਰ ਸੁਰੇਸ਼ ਬੱਬੂ ਅਤੇ ਪਾਸਟਰ ਰਾਜੂ ਗਾਮਿਤ ਪ੍ਰਭੂ ਦੀ ਮਹਾਨ ਕਿਰਪਾ ਨਾਲ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਬੇਹੱਦ ਖੁਸ਼ੀ ਹੈ ਕਿ ਪਰਮੇਸ਼ਵਰ ਨੇ ਜੋ ਤੁਹਾਨੂੰ ਅਭਿਸ਼ੇਕ ਅਤੇ ਸਮਝ ਦਾ ਆਤਮਾ ਦਿੱਤਾ ਹੈ, ਉਸ ਦੇ ਨਾਲ ਅਸੀਂ ਸਾਰੇ ਮਿਲ ਕੇ ਇਸ ਕੰਮ ਨੂੰ ਹੋਰ ਅੱਗੇ ਵਧਾ ਸਕੀਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਪਾਸਟਰ ਪਾਵਰ ਕਾਨਫਰੰਸ ਦਾ ਮੁੱਖ ਉਦੇਸ਼ ਸ਼ਾਂਤੀ, ਉੱਨਤੀ ਅਤੇ ਹਰ ਸੇਵਕਾਈ ਵਿੱਚ ਬੇਦਾਰੀ ਲੈ ਕੇ ਆਉਣਾ ਹੈ।
ਕਨਵੈਨਸ਼ਨ ਰੱਖੀ ਗਈ ਹੈ 8-9 ਤਰੀਕ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ?
ਪਾਸਟਰ ਪਾਵਰ ਕਾਨਫਰੰਸ ਹੈ, ਕਨਵੈਨਸ਼ਨ ਨਹੀਂ ਰੱਖੀ, ਪਾਸਟਰ ਪਾਵਰ ਕਾਨਫਰੰਸ, ਜਿਸ ਦੇ ਵਿੱਚ ਸਾਡਾ ਮੁੱਖ ਉਦੇਸ਼ ਹੈ ਕਿ ਹਰ ਇੱਕ ਚਰਚ ਸ਼ਾਂਤੀ, ਉੱਨਤੀ ਔਰ ਬੇਦਾਰੀ ਦੇ ਵਿੱਚ ਅੱਗੇ ਵਧੇ। ਉਹ ਹਰ ਚਰਚ ਦੀ ਜਿਹੜੀ ਗੈਦਰਿੰਗ ਹੈ, ਉਹ ਮਜ਼ਬੂਤੀ ਨਾਲ ਪਰਮੇਸ਼ਵਰ ਦੇ ਵਿੱਚ ਅੱਗੇ ਵਧਦੀ ਜਾਏ ਔਰ ਬਹੁਤ ਸਾਰੀਆਂ ਰੂਹਾਂ ਬਚਣ। ਔਰ ਪ੍ਰਭੂ ਦੇ ਜਿੰਨੇ ਵੀ ਅੰਮ੍ਰਿਤਸਰ ਦੇ ਦਾਸ ਨੇ, ਖੁਦਾ ਦੇ ਅਭਿਸ਼ੇਕਿਤ ਦਾਸ ਨੇ, ਜਿਹੜੇ ਸੇਵਾ ਕਰ ਰਹੇ ਆ, ਹਰ ਇੱਕ ਸੇਵਕ ਪ੍ਰਭੂ ਦੇ ਵਚਨ ਨੂੰ ਉਹਨਾਂ 2 ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਨਾਲ ਸਿੱਖਣਗੇ ਔਰ ਪ੍ਰਭੂ ਦੇ ਸੇਵਾ ਦੇ ਵਿੱਚ ਅੱਗੇ ਵਧਣਗੇ।
ਅਸੀਂ ਕੌਣ ਪ੍ਰੀਚਰ ਜਿਹੜੇ ਉਸ ਸਮੇਂ ਦੇ ਵਿੱਚ ਆ ਰਹੇ ਆ ਔਰ ਕਿਸ ਜਗ੍ਹਾ ਤੇ ਜਿਹੜੀ ਆ ਪਾਸਟਰ ਕਾਨਫਰੰਸ ਕੀਤੀ ਜਾ ਰਹੀ ਹੈ?
ਜੋ ਸਥਾਨ ਹੈਗਾ ਵਾ, ਜਿਸ ਜਗ੍ਹਾ ਤੇ ਅਸੀਂ ਪਾਸਟਰ ਕਾਨਫਰੰਸ ਕਰ ਰਹੇ ਹਾਂ, ਐਮਵੀ ਰਿਜ਼ੋਰਟ ਸਾਹਮਣੇ ਪਟਵਾਰਖਾਨਾ ਕਚਹਿਰੀ ਅੰਮ੍ਰਿਤਸਰ ਦੇ ਵਿੱਚ। ਔਰ ਪ੍ਰਭੂ ਦੇ ਦਾਸ ਜੋ ਆ ਰਹੇ ਨੇ, ਬ੍ਰਦਰ ਸੁਰੇਸ਼ ਬਾਬੂ ਔਰ ਪਾਸਟਰ ਰਾਜੂ ਗਾਮਿਤ।
ਇਹ ਜੋ ਕਿਸ ਉਦੇਸ਼ ਵਾਸਤੇ ਰੱਖੀ ਗਈ ਹੈ ਮੀਟਿੰਗ?
ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੀ ਕਲੀਸਿਆਵਾਂ ਦੇ ਲੋਕ ਨੇ, ਉਹ ਈਮਾਨ ਤੋਂ ਕਮਜ਼ੋਰ ਹੁੰਦੇ ਜਾ ਰਹੇ ਔਰ ਸੇਵਕ ਖਾਸ ਕਰਕੇ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਤੇ ਚਾਹੁੰਦੇ ਹਾਂ ਕਿ ਆਤਮਿਕ ਉੱਨਤੀ ਵੀ ਮਿਲੇ ਤੇ ਪਰਮੇਸ਼ਵਰ ਦਾ ਵਚਨ ਅੱਛੇ ਤਰੀਕੇ ਨਾਲ ਸਿੱਖ ਕੇ ਪ੍ਰਭੂ ਦੀ ਸੇਵਾ ਦੇ ਵਿੱਚ ਅੱਗੇ ਵਧੀਏ ਤੇ ਖਾਸ ਕਰਕੇ ਅਭਿਸ਼ੇਕ ਖੁਦਾ ਦਾ ਜਿਹੜਾ ਉਹ ਵਧਦਾ ਜਾਏ।
ਪਰ ਕਿਤੇ ਨਾ ਕਿਤੇ ਮਸੀਹ ਲੋਕਾਂ ਉੱਤੇ ਅਤਿਆਚਾਰ ਵੀ ਹੋ ਰਿਹਾ, ਕੀ ਉਸ ਬਾਰੇ ਵੀ ਕੋਈ ਸਲਾਹ ਮਸ਼ਵਰੇ ਹੋਣਗੇ?
ਨਹੀਂ, ਨਹੀਂ, ਇਸ ਦੇ ਵਿੱਚ ਜਿਹੜੇ ਅਤਿਆਚਾਰ ਬਾਰੇ ਕੋਈ ਮਸੀਹ ਲੋਕਾਂ ਦੇ ਉੱਤੇ ਹੋ ਰਿਹਾ, ਉਹ ਤੋਂ ਸ਼ੁਰੂਆਤ ਤੋਂ ਹੁੰਦਾ ਆਇਆ ਬਲਕਿ ਯਿਸੂ ਮਸੀਹ ਦਾ ਕੰਮ ਹਮੇਸ਼ਾ ਵੱਧਦਾ ਜਾਂਦਾ।
ਪਰ ਕੀ ਸਮਝਦੇ ਨਹੀਂ ਹੋ, ਆਉਣ ਵਾਲੇ ਟਾਈਮ ਵਾਸਤੇ ਚੰਗੇ ਕਦਮ ਉਠਾਉਣੇ ਚਾਹੀਦੇ ਹੈ ਤਾਂ ਕਿ ਜੋ ਪਾਸਟਰ ਸਾਹਿਬਾਨ ਨੇ, ਜੋ ਕਲੀਸਿਆ ਦੇ ਲੋਕ ਨੇ ਜਾਂ ਕ੍ਰਿਸਚਨ ਲੋਕਾਂ ਉੱਤੇ ਹਮਲੇ ਹੁੰਦੇ ਨੇ ਜਾਂ ਇਹਨਾਂ ਨੂੰ ਘੱਟ ਗਿਣਤੀ ਲੋਕਾਂ ਨੂੰ ਸਤਾਇਆ ਜਾਂਦਾ ਹੈ ਸਰਕਾਰਾਂ ਵੱਲੋਂ ਵੀ, ਹੋਰ ਵੀ ਲੋਕਾਂ ਵੱਲੋਂ, ਕੋਈ ਖਾਸ ਕਦਮ ਉਠਾਇਆ ਜਾਏ?
ਖਾਸ ਕਦਮ ਉਠਾਉਣ ਵਾਸਤੇ ਕੋਈ ਅਲੱਗ ਸਮਾਂ ਚੁਣਿਆ ਜਾਏਗਾ ਜਾਂ ਦੇਖਾਂਗੇ, ਪਰ ਇਹ ਸਮਾਂ ਜਿਹੜਾ ਸਿਰਫ ਪਾਸਟਰ ਕਾਨਫਰੰਸ ਦਾ ਹੈ।
ਸਾਰਿਆਂ ਨੂੰ ਜੈ ਮਸੀਹ ਦੀ। ਔਰ ਅੱਜ ਰਿਵਾਈਵਲ ਗੋਸਪਲ ਚਰਚ ਗੁਮਟਾਲੇ ਵਿਖੇ ਇੱਕ ਪਲਾਨਿੰਗ ਮੀਟਿੰਗ ਕੀਤੀ ਗਈ ਹੈ, ਜੋ ਕਿ ਪਾਸਟਰ ਸ਼ਮਸ਼ੇਰ ਸੰਧੂ ਜੀ ਨੇ ਆਪਣੇ ਚਰਚ ਦੇ ਵਿੱਚ ਸ਼ਹਿਰ ਦੇ ਮੇਨ ਮੇਨ ਪਾਸਟਰਾਂ ਨੂੰ ਬੁਲਾ ਕੇ 8-9 ਅਕਤੂਬਰ ਦੀ ਜੋ ਪਾਵਰ ਪਾਸਟਰ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਮੁਤਲਕ ਪਲਾਨਿੰਗ ਕੀਤੀ ਗਈ ਆ। ਔਰ ਇਸ ਕਾਨਫਰੰਸ ਦਾ ਖਾਸ ਮਕਸਦ ਇਹ ਹੈ ਕਿ ਜਿੰਨੇ ਵੀ ਪਾਸਟਰ ਸਾਹਿਬਾਨ ਆ ਔਰ ਲੀਡਰ ਸਾਹਿਬਾਨ ਆ ਜਾਂ ਚਰਚਾਂ ਦੇ ਜਿਹੜੇ ਆਗੂ ਆ, ਉਹਨਾਂ ਨੂੰ ਪਰਮੇਸ਼ਰ ਦੇ ਵਚਨ ਦੇ ਵਿੱਚ ਮਜ਼ਬੂਤ ਕੀਤਾ ਜਾਵੇ ਤਾਂ ਕਿ ਉਹ ਖੁਦਾਵੰਦ ਦੀ ਖਿਦਮਤ ਵਿੱਚ ਖੜੇ ਰਹਿਣ ਔਰ ਪ੍ਰਭੂ ਦੀ ਖਿਦਮਤ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਵਧਦੀ ਜਾਵੇ।
ਜੈ ਮਸੀਹ ਜੀ ਸਾਰਿਆਂ ਨੂੰ। ਮੇਰਾ ਨਾਮ ਪਾਸਟਰ ਵਿਲੀਅਮ ਹੈ। ਰਿਵਾਈਵਲ ਗੋਸਪਲ ਚਰਚ ਗੁਮਟਾਲੇ ਵਿਖੇ ਪਾਸਟਰ ਸਾਡੇ ਨਾਲ ਪਾਸਟਰ ਸ਼ਮਸ਼ੇਰ ਸੰਧੂ ਜੀ, ਪਾਸਟਰ ਸ਼ਾਮਲ ਸੋਨੀ ਜੀ, ਡਾਕਟਰ ਅਸ਼ੋਕ ਰਵੀ ਜੀ ਔਰ ਸਾਡੇ ਪਾਸਟਰ ਅਸ਼ੋਕ, ਪਾਸਟਰ ਕੁਲਦੀਪ ਜੀ ਔਰ ਜਿੰਨੇ ਵੀ ਖੁਦਾ ਦਾਸ ਇਕੱਠੇ ਹੋਏ। ਇਹ ਜਿਹੜੀ ਅੱਜ ਦੀ ਜਿਹੜੀ ਸੰਗਤ ਹੈ, ਇਸ ਕਰਕੇ ਸਭ ਪਾਸਬਾਨ ਇਕੱਠੇ ਕਿ ਇੱਕ 8 ਤੇ 9 ਅਕਤੂਬਰ ਨੂੰ ਇੱਕ ਪਾਸਟਰਸ ਪਾਵਰ ਕਾਨਫਰੰਸ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹਾਂਗਾ ਕਿ ਪਾਸਟਰਸ ਪਾਵਰ ਇਹ ਕੋਈ ਪੋਲੀਟੀਕਲ ਪਾਵਰ ਦੀ ਗੱਲ ਨਹੀਂ ਹੋ ਰਹੀ, ਨਾ ਹੀ ਕੋਈ ਇਕੱਠ ਦੀ ਗੱਲ ਹੋ ਰਹੀ। ਇਹ ਪਾਵਰ ਆਪਾਂ ਆਤਮਿਕ ਅਧਿਆਤਮਿਕ ਪਾਵਰ ਦੀ ਗੱਲ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਭ ਪਾਸਬਾਨ ਇੱਕ ਦੂਜੇ ਲਈ ਦੁਆ ਪ੍ਰਾਰਥਨਾ ਕਰਾਂਗੇ, ਅਰਦਾਸ ਕਰਾਂਗੇ, ਇੱਕ ਦੂਜੇ ਨੂੰ ਦਲੇਰੀ ਦਿੱਤੀ ਜਾਏਗੀ, ਖੁਦਾ ਦਾ ਕਲਾਮ ਵੰਡ ਕੇ ਇੱਕ ਦੂਸਰੇ ਨੂੰ ਤਰੱਕੀ ਦੇ ਉੱਨਤੀ ਦੇ ਰਾਹ ਦੱਸੇ ਜਾਣਗੇ। ਔਰ ਇਹਦੇ ਵਿੱਚ ਸਿਰਫ ਸਾਡਾ ਇੱਕੋ ਮੁੱਦਾ ਹੈ ਕਿ ਅਸੀਂ ਪਾਸਟਰਸ ਲੋਕ ਸਾਰੇ ਮਿਲ ਕੇ ਇੱਕ ਦੂਜੇ ਨੂੰ ਆਤਮਾ ਵਿੱਚ ਆਤਮਿਕ ਤਰੀਕੇ ਨਾਲ ਅੱਗੇ ਵਧਾਈਏ। ਜਿਹੜਾ ਰਿਵਾਈਵਲ ਗੋਸਪਲ
ਹਾਂਜੀ, ਇੱਥੇ ਹੋ ਰਹੀ ਹੈ।
ਨਹੀਂ ਨਹੀਂ, ਜਿੱਥੇ
ਚੈਰੀ ਰੋਡ।
ਜੀ ਬਸ ਐਡਰੈਸ ਬੋਲ ਦਿਓ।
ਹਾਂਜੀ, ਇਹ ਜਿਹੜੀ ਪਾਸਟਰਸ ਪਾਵਰ ਕਾਨਫਰੰਸ ਹੈ, ਇਹ ਜਿਹੜੀ ਆ ਸਭ ਸੇਵਕ ਮਿਲ ਕੇ ਇਕੱਠੇ ਹੋਣਗੇ। ਉਹ ਜਗ੍ਹਾ ਦਾ ਨਾਮ ਹੈ ਐਮੀ ਰਿਜ਼ੋਰਟ, ਜਿਹੜੀ ਕਿ ਲਗਭਗ ਕਚਹਿਰੀ ਰੋਡ ਤੇ ਹੈਗੀ ਹੈ। ਉੱਥੇ ਸਭ ਪਾਸਬਾਨ ਇਕੱਠੇ ਹੋ ਕੇ ਇੱਕ ਦੂਸਰੇ ਦੀ ਦੁਆ ਪ੍ਰਾਰਥਨਾ ਕਰਨਗੇ।